ਪਟਿਆਲਾ ਜਿਲੇ ਦੇ ਅਧੀਨ ਪੈਂਦੇ ਕਸਬਾ ਸਨੌਰ 'ਚ ਹਾਰਡਵੇਅਰ ਦਾ ਕੰਮ ਕਰਦੇ 28 ਸਾਲਾਂ ਲੜਕੇ ਤੇ ਤੇਜ਼ਾਬ ਸੁੱਟਣ ਦਾ ਮਾਮਲਾ ਸਾਹਮਣੇ ਆਇਆ ਹੈ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਸਾਡਾ ਲੜਕਾ ਕਿਸੇ ਨਾਲ ਲੜਦਾ ਨਹੀਂ ਹੈ, ਇਸ ਲਈ ਦੋ ਵਿਅਕਤੀ ਆਏ ਸਨ, ਜਿਸ ਕਾਰਨ ਉਹਨਾਂ ਨੇ ਸਵੇਰੇ ਦੁਕਾਨ ਤੇ ਕੁਝ ਸਮਾਨ ਮੰਗਿਆ ਤੇ ਉਸ ਤੇ ਤੇਜ਼ਾਬ ਪਾ ਦਿੱਤਾ ਤੇ ਫਰਾਰ ਹੋ ਗਏ। ਅਸੀਂ ਕਾਨੂੰਨ ਤੋਂ ਮੰਗ ਕਰਦੇ ਹਾਂ ਕਿ ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕਰਕੇ ਉਹਨਾਂ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਜਾਣਕਾਰੀ ਦਿੰਦੇ ਹੋਏ ਮੌਕੇ ਤੇ ਪਹੁੰਚੇ ਥਾਣਾ ਸਨੌਰ ਦੇ ਐਸਐਚਓ ਗੁਰਵਿੰਦਰ ਸਿੰਘ ਨੇ ਦੱਸਿਆ ਕਿ ਅਸੀਂ ਹੁਣੇ ਹਸਪਤਾਲ ਪਹੁੰਚੇ ਹਾਂ। ਨਿਖਿਲ ਦੇ ਬਿਆਨ ਲੈ ਕੇ ਸੀਸੀਟੀਵੀ ਨੂੰ ਕਬਜ਼ੇ 'ਚ ਲੈ ਕੇ ਜੋ ਵੀ ਜ਼ਰੂਰੀ ਕਾਰਵਾਈ ਹੋਵੇਗੀ ਅਸੀਂ ਕਰਾਂਗੇ। ਸਾਰਾ ਕੀ ਹੈ ਮਾਮਲਾ, ਆਓ ਸੁਣਾਉਣੇ ਪੂਰੀ ਖਬਰ।
ਉਹ ਕਿੰਨੇ ਕੁ ਮੁੰਡੇ ਅੱਛਾ।
ਇੱਕ ਸੀਗੇ। ਇੱਕ ਸਕੂਟਰੀ ਸਟਾਰਟ ਕਰਕੇ ਖੜਾ ਸੀ, ਦੋ ਭੱਜ ਗਏ ਸੀ ਪਿੱਛੋਂ। ਇਹ ਮੇਰੇ ਨਾਲ ਗਿਆ ਸੀ, ਭੱਜਿਆ ਸੀ ਪਿੱਛੇ। ਡੱਬਾ ਸੀਗਾ ਉਹਨਾਂ ਕੋਲ ਨੀਲੇ ਜਿਹੇ ਰੰਗ ਦਾ, ਉਹਦੇ ਗਿਰ ਗਿਆ ਸੀ, ਉਹਨਾਂ ਨੇ ਨਾਲ ਹੀ ਚੱਕ ਕੇ ਫੇਰ ਚਲੇ ਗਏ, ਭੱਜ ਗਏ।
ਕਿੱਥੋਂ ਆਏ? ਇੱਧਰੋਂ ਆਏ ਸੀ?
ਦੋ ਜਣੇ ਤਾਂ ਸੈਰ ਕਰ ਰਹੇ ਸੀ ਇੱਧਰ, ਇੱਕ ਸਕੂਟਰੀ ਸਟਾਰਟ ਕਰਕੇ ਖੜਾ ਸੀ ਗਲੀ 'ਚ।
ਤੇ ਤੇਜ਼ਾਬ ਕਿੰਨੇ ਗਿਰਿਆ?
ਉਹ ਕਾਲੇ ਵਾਲੇ ਦੇ ਸੀਗਾ, ਉਹਦੇ ਹੱਥ 'ਤੇ ਸੀਗਾ, ਕਾਲੇ ਜਿਹਾ ਰੁਮਾਲ ਜਿਹਾ ਬੰਨਿਆ ਸੀ, ਉਹਦੇ ਹੱਥ 'ਤੇ ਸੀਗਾ ਡੱਬਾ।
ਜਿਹਨੇ ਤੇਜ਼ਾਬ ਗਿਰਿਆ?
ਹਾਂਜੀ ਹਾਂ, ਉੱਥੇ ਤਾਂ ਗੇਮ ਮਿਲਿਆ ਜੀ, ਉਹ ਭਾਂਡੇ ਜਾਂ ਤਾਂ ਗਏ, ਫੇਰ ਇੱਧਰ ਨੂੰ ਆ ਗਏ। ਜਦ ਮੈਂ ਸ਼ਟਰ ਖੋਲ ਰਿਹਾ ਸੀਗਾ 9:02 ਤੇ, ਉਹ ਅੰਦਰ ਵੜੇ ਤੇ ਉਹਨਾਂ ਨੇ ਘੇਰਿਆ, ਮੈਂ ਇੱਧਰ ਨੂੰ ਭੱਜਿਆ ਉਹਨਾਂ ਪਿੱਛੇ ਜੀ।
ਕਿੰਨੇ ਕੁ ਪਰਸੈਂਟ ਲੱਗਦਾ ਜਲਿਆ?
ਸਾਰੇ ਮੂੰਹ ਤੇ ਜਲਿਆ ਹੋਇਆ ਜੀ ਦਾ, ਦੇਖੋ ਇੱਧਰੋਂ ਹੀ ਦਿਖ ਰਿਹਾ ਜੀ, ਆ ਲਓ।
ਕੀ ਨਾਮ ਹੈ ਸਰ?
ਭੂਸ਼ਣ ਕੁਮਾਰ ਜੀ।
ਉਹਨਾਂ ਦਾ ਮਾਮਲਾ ਕੀ ਹੈ ਜੇ ਬੇਟੇ ਉੱਤੇ ਤੇਜ਼ਾਬ ਹੋਇਆ, ਤੁਹਾਡਾ ਕੀ ਲੱਗਦਾ?
ਮੇਰਾ ਭਤੀਜਾ ਹੈ ਜੀ।
ਮਾਮਲਾ ਕੀ ਹੈ?
ਮਾਮਲਾ ਸਾਨੂੰ ਤਾਂ ਕੁਝ ਨਹੀਂ ਪਤਾ ਜੀ। ਦੋ ਜਣੇ ਆਏ ਹੈ, ਉਹ ਮੂੰਹ ਲਪੇਟੇ ਹੋਏ ਆ ਉਹਨਾਂ ਨੇ। ਉਹ ਪਹਿਲਾਂ ਅੱਗੇ ਲੰਘੇ, ਫਿਰ ਵਾਪਸ ਆਏ, ਮੁੰਡੇ ਤੋਂ ਕੁਝ ਮੰਗਿਆ ਉਹਨਾਂ ਨੇ, ਫਿਰ ਤੇਜ਼ਾਬ ਗੇਰ ਕੇ ਭੱਜ ਗਏ।
ਮੁੰਡੇ ਦਾ ਨਾਮ ਕੀ ਹੈ ਤੇ
ਨਿਖਿਲ ਸਿੰਗਲਾ।
ਕੰਮ ਕੀ ਕਰਦਾ?
ਲੋਹੇ ਦਾ ਕੰਮ ਹੈ ਜੀ।
ਹਾਰਡਵੇਅਰ ਦੀ?
ਹਾਂਜੀ।
ਕਿਹੜੀ ਜਗ੍ਹਾ ਤੇ ਸਰ?
ਸਨੌਰ।
ਤੁਹਾਨੂੰ ਕੀ ਇਹਨੂੰ ਕਿਉਂ ਤੇਜ਼ਾਬ ਗਿਰਨ ਦਾ ਮਨ?
ਸਾਨੂੰ ਤਾਂ ਪਤਾ ਹੀ ਨਹੀਂ ਜੀ।
ਕੋਈ ਲੜਾਈ ਪੁਰਾਣੀ ਨਹੀਂ?
ਕਿਸੇ ਨਾਲ ਵੀ ਬੋਲਦੇ ਨਹੀਂ, ਕਿਸੇ ਨਾਲ ਇਹ ਝਗੜਾ ਨਹੀਂ ਕਰਦਾ ਕਿਸੇ ਨਾਲ, ਦੁਕਾਨ ਤੇ ਬੈਠਦਾ ਸਾਰਾ ਦਿਨ।
ਇਕੱਲੇ ਸੀ ਉਸ ਟਾਈਮ ਦੁਕਾਨ?
ਇਕੱਲਾ ਹੀ ਸੀਗਾ ਜੀ।
ਕਿੰਨੇ ਦੋ ਲੋਕ ਆਏ ਸੀ?
ਦੋ ਆਏ ਸੀਗੇ ਜੀ।
ਤੇ ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਿਓ? ਕਿੱਦਾਂ ਪੋਜੀਸ਼ਨ ਕਿੱਦਾਂ ਤੇ ਕਿੱਦਾਂ ਦੀ ਕਾਰਵਾਈ ਦੀ?
ਹਾਲੇ
ਟ੍ਰੀਟਮੈਂਟ ਚੱਲ ਰਿਹਾ ਤਾਂ।
ਟ੍ਰੀਟਮੈਂਟ ਚੱਲ ਰਿਹਾ ਜੀ ਹਲੇ।
ਕਿੱਦਾਂ ਦੀ ਕਾਰਵਾਈ ਦੀ ਮੰਗ ਕਰਿਓ?
ਕਾਰਵਾਈ ਅਸੀਂ ਮੰਗਦੇ ਹਾਂ ਜੀ ਪੂਰੀ, ਫੜੇ ਜਾਣ ਬੰਦੇ।
ਪ੍ਰਸ਼ਾਸਨ ਤੋਂ ਇਨਸਾਫ ਮੰਗੇ ਵੀ ਬੰਦੇ ਫੜੀ, ਕੱਲ ਨੂੰ ਕਿਸੇ ਹੋਰ ਤੇ ਵੀ ਧੱਕਾ ਕਰਨਗੇ ਆ ਕੇ। ਸਾਡੀ ਦੁਕਾਨ ਵੀ ਨਾਲ ਪੈਂਦੀ ਉਹਦੇ।
ਕੀ ਨਾਮ ਹੈ?
ਮੇਰਾ ਪ੍ਰਵੀਨ ਕੁਮਾਰ ਜੀ।
ਪ੍ਰਵੀਨ ਜੀ, ਕਿੱਥੇ ਦੇ ਰਹਿਣ ਵਾਲੇ?
ਮੇਰੀ ਨਾਲ ਹੀ ਸ਼ੋਪ ਬਸ ਸਵੇਰੇ ਸਾਡੀ ਦੁਕਾਨ ਤੇ ਨਾ, ਮੈਂ ਤਾਂ ਅਜੇ ਸੀਗਾ ਨਾ, ਆਇਆ ਨਹੀਂ ਸੀ, ਰਸਤੇ 'ਚ ਸੀਗਾ ਤੇ ਦੋ ਲੜਕੇ ਕਹਿੰਦੇ ਆਏ ਆ ਇਹਦੀ ਦੁਕਾਨ ਤੋਂ ਪਹਿਲਾਂ ਅੱਗੇ ਲੰਘ ਕੇ ਗਏ, ਫਿਰ ਵਾਪਸ ਵੇਲੇ ਕੋਈ ਚੀਜ਼ ਮੰਗੀ ਤੇ ਤੇਜ਼ਾਬ ਗਿਰ ਕੇ ਫਟਾਫਟ ਭੱਜ ਗਏ।
ਇਹ ਮਾਮਲਾ ਕੀ ਹੈ ਪਿੰਡ? ਤੁਹਾਡੇ ਬੇਟੇ ਨੂੰ ਕਿਉਂ ਟਾਰਗੇਟ ਲਿਆ? ਕੋਈ ਵਜ੍ਹਾ ਰੰਜਿਸ਼ ਵਗੈਰਾ, ਕੁਝ ਲੜਾਈ?
ਸਰ, ਮੇਰਾ ਬੇਟਾ ਨਹੀਂ, ਮੇਰਾ ਦੋਸਤ ਹੀ ਹੈ ਜੀ ਇਹ। ਨਾਲ ਦੁਕਾਨ ਆ ਸਾਡੀ ਉਹਨਾਂ ਦੀ।
ਟਾਰਗੇਟ ਕਿਉਂ ਕੀਤਾ ਗਿਆ?
ਪਤਾ ਨਹੀਂ ਕੋਈ ਕਿਸੇ ਨੂੰ ਸਾਨੂੰ ਕੁਝ ਪਤਾ ਨਹੀਂ ਕਿ ਇਹਦੇ ਵਿੱਚ ਕੋਈ ਲੜਾਈ ਝਗੜਾ ਲੜਦਾ ਕੁਛ ਨਾ ਹੈ ਹੀ ਨਹੀਂ, ਮੁੰਡਾ ਬਹੁਤ ਸਾਊ ਹੈ। ਪਤਾ ਨਹੀਂ ਕਿਹੜੀ ਕਿਸੇ ਨੇ ਕਿਸ ਤਰ੍ਹਾਂ ਦੀ ਕੋਈ ਰੰਜਿਸ਼ ਕੱਢੀ ਹੈ, ਤਾਂ ਹੁਣ ਪੁਲਿਸ ਕਾਰਵਾਈ ਤੋਂ ਪਤਾ ਲੱਗੂਗਾ, ਪ੍ਰਸ਼ਾਸਨ ਹੀ ਦੱਸੂਗਾ ਜੀ।
ਪੁਲਿਸ ਨੂੰ ਕੰਪਲੇਨ ਦਿੱਤੀ?
ਹਾਂ, ਪੁਲਿਸ ਐਸਐਚਓ ਸਨੌਰ ਆ ਰਹੇ ਆ ਜੀ ਇਹ, ਤੇ ਉਹਨਾਂ ਮੁੰਡਿਆਂ ਕੋਲ ਮੋਬਾਈਲ ਵੀ ਸੀਗੇ, ਬਾਕੀ ਲੋਕੇਸ਼ਨ ਤੋਂ ਪਤਾ ਲੱਗ ਜੂਗਾ ਜੀ ਕਿਹੜੇ ਕਿਹੜੇ ਬੱਚੇ ਸੀ, ਮੁੰਡੇ ਸੀਗੇ।
ਹਾਂ ਸਰ, ਮਾਮਲਾ ਕੀ ਹੈ ਇਹ ਜਿਹੜਾ ਸਨੌਰ ਜਿਹੜਾ ਇਹ ਸੀਟ ਕਾਰਨ?
ਇਹ ਬੰਦੇ ਦਾ ਨਾਮ ਕੀ ਸੀਗਾ?
ਇਹ ਨਾ ਨਿਖਿਲ ਸਿੰਗਲਾ ਨਾਂ ਦਾ ਵਿਅਕਤੀ ਹੈ, ਜਿਹੜੀ ਸਾਨੂੰ ਇਨਫੋਰਮੇਸ਼ਨ ਮਿਲੀ ਹੈ।
ਜੀ।
ਇਹ ਸਨੌਰ ਦਾ ਰਹਿਣ ਵਾਲਾ, ਬਾਜ਼ਾਰ ਦਾ, ਸਦਰ ਬਾਜ਼ਾਰ ਦਾ। ਇਹ ਸਵੇਰੇ ਕੋਈ ਅਨਨੋਨ ਬੰਦੇ ਆਏ ਆ ਦੋ ਤਿੰਨ, ਇਹਨਾਂ ਨੇ ਦੁਕਾਨ ਓਪਨ ਕਰੀ ਹੈ ਤੇ then ਉਹਨਾਂ ਨੇ ਇੱਥੇ ਅੰਦਰ ਜਾ ਕੇ ਕੋਈ ਸਮਾਨ ਲੈਣ ਦੇ ਬਹਾਨੇ ਇੱਥੇ ਐਸਿਡ ਅਟੈਕ ਕੀਤਾ ਹੈ। ਵੈਸੇ ਠੀਕ ਆ ਦੇ ਲੈਗ ਤੇ, ਰਾਈਟ ਤੇ ਤੇ ਹੱਥਾਂ ਤੇ, ਇੱਕ ਗਰਦਨ ਦੇ ਉੱਪਰ ਉਹਦਾ ਅਸਰ ਹੋਇਆ ਤੇ ਬਾਕੀ ਆਊਟ ਆਫ ਡੇਂਜਰ ਹੈ।
ਕੀ ਤੇਜ਼ਾਬੀ ਪਾਇਆ ਭਾਜੀ?
ਸਰ, ਤੇਜ਼ਾਬ ਸਿੱਟੇ ਜਾਂ ਹੋਰ ਕੁਝ ਸਿੱਟੇ ਜੀ ਇਹਦੇ ਵਿੱਚ?
ਤੇਜ਼ਾਬ ਹੀ ਸੀਗਾ ਜੀ।
ਜੀ।
ਤੇ ਸਰ, ਕੋਈ ਜਾਣਕਾਰੀ ਵੀ ਚਾਹੇਗੀ ਵਹੀ ਪੁਰਾਣੀ ਰੰਜਿਸ਼ ਹੈ ਕਿ ਕਿਉਂ ਟਾਰਗੇਟ ਕਿਉਂ ਬਣਾਇਆ ਗਿਆ ਮੁੰਡੇ?
ਦੇਖੋ, ਹਜੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਇਸ ਸੰਬੰਧੀ, ਜੋ ਵੀ ਸਾਹਮਣੇ ਆਏਗਾ ਜਿਸ ਆਧਾਰ ਨਾਲ ਅਸੀਂ ਕਾਰਵਾਈ ਕਰਾਂਗੇ।
ਕੋਈ ਸੀਸੀਟੀਵੀ ਫੁਟੇਜ ਵੀ ਪੁਲਿਸ ਦੀ?
ਲੈ ਰਹੇ ਹਾਂ, ਸਾਰਾ ਸੀਸੀਟੀਵੀ ਲੈ ਰਹੇ ਹਾਂ, ਮੌਕੇ ਤੋਂ ਪੁੱਛ ਵੀ ਰਹੇ ਹਾਂ ਤੇ ਬੰਦਿਆਂ ਨੂੰ ਜਿਹੜੇ ਰਸਤੇ ਜਿੱਥੋਂ ਦੀ ਹੈਗੇ ਉਹ ਸੀਸੀਟੀਵੀ ਸਾਰੀ ਫੁਟੇਜ ਕਲੈਕਟ ਕਰ ਰਹੇ ਹਾਂ ਅਸੀਂ। Then ਜੋ ਸਾਡੀ ਇਹਦੇ ਬਿਆਨਾਂ ਤੋਂ ਬਾਅਦ ਜੋ ਕਾਰਵਾਈ ਬਣਦੀ ਉਹ ਕਰਾਂ।
ਇਹ ਕਿੰਨੇ ਵਜੇ ਦੀ ਘਟਨਾ ਹੈ ਸਰ?
ਇਹ ਨੀਅਰ ਅਬਾਊਟ 9 AM ਦੀ।
ਪਟਿਆਲਾ ਤੋਂ ਬਲਜੀਤ ਸਰਨਾ ਦੀ ਰਿਪੋਰਟ।